ਜੀ, ਕੀ ਹਾਲ ਚਾਲ ਆ ਬਾਈ? ਜੁੜ ਜੋ ਤੇ ਕਈ ਦਿਨਾਂ ਤੋਂ ਨਾ ਲਾਈਵ ਹੋ ਨਹੀਂ ਸਕੇ। ਇੱਕ ਸਾਡੇ ਭਰਾ ਦੀ ਫਰਮਾਇਸ਼ ਸੀ, ਸ਼ਾਇਦ ਯੂ ਐਸ ਏ ਤੋਂ ਹੈ ਗੁਰੀ। ਮੈਂ ਬਾਈ ਥੋੜ੍ਹਾ ਜਿਹਾ ਦੋ ਕੁ ਦਿਨ ਬਿਜੀ ਰਿਹਾ, ਉਹਨੇ ਮੈਨੂੰ ਸ਼ੇਅਰ ਕਿਹਾ ਸੀ ਭਰਾ ਨੇ ਪਰਦੇਸੀਆਂ ਵਾਸਤੇ ਕਹਿ ਲਓ ਪੰਜਾਬ ਤੇ ਹਨਾ। ਪਹਿਲਾਂ ਮੈਂ ਉਹਦੀ ਫਰਮਾਇਸ਼ ਪੂਰੀ ਕਰਦਾ ਤੇ ਬਾਕੀ ਮੇਰੀ ਬੇਨਤੀ ਆ ਬਾਈ, ਮੈਂ ਤੁਹਾਡੇ ਲਈ ਗਾਣਾ ਵੀ ਬਹੁਤ ਜਲਦੀ ਸੁਣਾਉਂਗਾ ਪਰਦੇਸੀ ਭਰਾਵਾਂ ਤੇ ਜਿਹੜੇ ਬਾਹਰ ਬੈਠੇ ਆ ਹਨਾ, ਕਿਉਂਕਿ ਜਿਹੜਾ ਦੂਰ ਹੋ ਜਾਂਦਾ ਪਿੰਡ ਤੋਂ ਉਹਨੂੰ ਪਿੰਡ ਬਹੁਤ ਯਾਦ ਆਉਂਦਾ। ਸੋ ਉਹਦਾ ਮੈਂ ਇੱਕ ਸ਼ੇਅਰ ਸੁਣਾਉਣਾ ਕਿ ਏਸੀਆਂ ਦੇ ਕਮਰਿਆਂ 'ਚ ਲੱਖ ਅਸੀਂ ਰਹਿੰਦੇ ਹਾਂ, ਪਿੱਪਲਾਂ ਤੇ ਬੋਹੜਾਂ ਵਾਲੀ ਛਾਂ ਯਾਦ ਆਉਂਦੀ ਏ। ਕੈਫੇ ਉੱਤੇ ਬਹਿ ਕੇ ਜਦੋਂ ਕੌਫੀ ਅਸੀਂ ਪੀਂਦੇ ਹਾਂ ਤੇ ਗੁੜ ਵੱਲ ਦੀ ਬਣਾਈ ਹੋਈ ਚਾਹ ਯਾਦ ਆਉਂਦੀ ਏ। ਓਏ ਪੁੱਛਦਾ ਨਹੀਂ ਕੋਈ ਰੋਟੀ ਖਾਧੀ ਹੈ ਕਿ ਨਹੀਂ ਪੁੱਤ, ਕਾਲੇ ਮੋੜਾ ਬੜੀ ਸਾਨੂੰ ਮਾਂ ਯਾਦ ਆਉਂਦੀ ਏ, ਕਾਲੇ ਮੋੜਾ ਬੜੀ ਸਾਨੂੰ ਮਾਂ ਯਾਦ ਆਉਂਦੀ ਏ। ਤੇ ਬਾਕੀ ਬਾਈ ਤੁਹਾਡੇ ਨਾਲ ਵਾਅਦਾ ਵੀ ਗਾਣਾ ਤੁਹਾਨੂੰ ਵਧੀਆ ਸੁਣਾਊ, ਪੂਰਾ ਮਤਲਬ ਇਮੋਸ਼ਨਲ ਹੋ ਜਾਓਗੇ ਤੁਸੀਂ ਸੁਣ ਕੇ। ਮੈਂ ਇਹੋ ਜਿਹੀ ਚੀਜ਼ ਲਿਖੀ ਹੈ ਤੁਹਾਡੇ ਵਾਸਤੇ, ਬਹੁਤ ਜਲਦੀ ਮੈਂ ਥੋੜ੍ਹਾ ਜਿਹਾ ਉਹਦੇ 'ਚ ਸੁਧਾਰ ਕਰਨ ਵਾਲਾ। ਤੇ ਕਿਸੇ ਵੀ ਭਰਾ ਦੀ ਕੋਈ ਫਰਮਾਇਸ਼ ਹੋਵੇ ਮੈਨੂੰ ਦੱਸ ਸਕਦੇ ਹੋ, ਮੈਂ ਜ਼ਰੂਰ ਪੂਰੀ ਕਰੂੰਗਾ। ਤੇ ਬਾਕੀ ਬੇਨਤੀ ਆ ਹਨਾ ਕਿ ਸਾਰੇ ਭਰਾ ਜਿੰਨੇ ਵੀ ਪ੍ਰਦੇਸ਼ਾਂ 'ਚ ਵੱਸਦੇ ਆ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਦਰਦ ਰੱਖਦੇ ਆ ਪੰਜਾਬ ਦਾ ਜਿਹੜੇ ਭਰਾ ਬਾਹਰ ਰਹਿੰਦੇ ਆ, ਚਾਹੇ ਉਹ ਕਿਤੇ ਅਮਰੀਕਾ 'ਚ ਹੈ, ਕੈਨੇਡਾ 'ਚ ਹੈ, ਆਸਟ੍ਰੇਲੀਆ 'ਚ ਹੈ, ਜਿੱਥੇ ਵੀ ਹੈ, ਇਟਲੀ, ਫਰਾਂਸ, ਜਿਹੜੀ ਵੀ ਜਗ੍ਹਾ ਤੇ ਹੈਗੇ ਆ, ਪੰਜਾਬ ਦਾ ਉਹ ਲੋਕ ਬਹੁਤ ਦਰਦ ਰੱਖਦੇ ਆ। ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ, ਕਿਉਂਕਿ ਜਦੋਂ ਵੀ ਮੁਸੀਬਤ ਆਉਂਦੀ ਹੈ ਪੰਜਾਬ ਤੇ, ਸਰਕਾਰਾਂ ਜਾਂ ਲੀਡਰ ਤਾਂ ਹੋ ਸਕਦਾ ਕਦੇ ਹੱਥ ਖੜ੍ਹੇ ਕਰ ਜਾਣ ਕਿ ਅਸੀਂ ਪੰਜਾਬ ਲਈ ਕੁਛ ਕਰ ਨਹੀਂ ਸਕਦੇ, ਪਰ ਉੱਥੋਂ ਦੇ ਜਿਹੜੇ ਬਾਹਰਲੇ ਸਾਡੇ ਐਨ ਆਰ ਆਈ ਭਰਾ ਹੈ, ਉਹਨਾਂ ਨੇ ਹਰ ਵਾਰ ਪੰਜਾਬ ਦੀ ਬਾਂਹ ਫੜੀ ਹੈ। ਜਿਵੇਂ ਕਿਸਾਨ ਅੰਦੋਲਨ ਹੋਇਆ ਉਦੋਂ ਵੀ ਬਹੁਤ ਵੱਡਾ ਯੋਗਦਾਨ ਸੀ ਉਹਨਾਂ ਦਾ, ਹੁਣ ਹੜ੍ਹਾਂ 'ਚ ਵੀ ਬਹੁਤ ਵੱਡਾ ਯੋਗਦਾਨ ਹੈ। ਔਰ ਇੱਕ ਗੱਲ ਦਾ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਕਈ ਭਰਾ ਇਹੋ ਜਿਹੇ ਨੇ, ਉਹ ਆਪਦਾ ਨਾਂ ਵੀ ਨਹੀਂ ਸ਼ੋਅ ਹੋਣ ਦਿੰਦੇ। ਮਤਲਬ ਉਹ ਇਹ ਚੀਜ਼ ਨੂੰ ਐਂ ਕਹਿੰਦੇ ਆ ਵੀ ਯਾਰ ਸਾਡਾ ਨਾਂ ਨਾ ਲਓ, ਸੇਵਾ ਤੁਸੀਂ ਕਰ ਦਿਓ। ਇਹ ਇੱਕ ਬੜੱਪਣ, ਇੱਕ ਸਿਆਣਪ ਹੁੰਦੀ ਹੈ ਬੰਦੇ 'ਚ। ਵੈਸੇ ਤਾਂ ਕਹਿੰਦੇ ਹੁੰਦੇ ਆ ਜਦੋਂ ਦਾਨ ਕਰਨਾ, ਜੇ ਸੱਜੇ ਹੱਥ ਨਾਲ ਕਰਨਾ, ਖੱਬੇ ਹੱਥ ਨਾਲ, ਖੱਬੇ ਹੱਥ ਨੂੰ ਵੀ ਪਤਾ ਨਾ ਲੱਗੇ। ਲਓ ਜੀ, ਮੈਂ ਇੱਕ ਗਾਣਾ ਸੁਣਾਉਣ ਲੱਗਿਆ ਵੀ ਕੁਛ ਕੁ ਹਾਲਾਤ ਮੈਂ ਪਹਿਲਾਂ ਲਿਖਿਆ ਸੀ ਇਹ, ਜਦੋਂ ਕੈਪਟਨ ਸਾਹਿਬ ਦੀ ਸਰਕਾਰ ਸੀ, ਇਹ ਗਾਣਾ ਮੈਂ ਉਦੋਂ ਦਾ ਲਿਖਿਆ ਹੋਇਆ। ਮੈਂ ਤੁਹਾਨੂੰ ਸੁਣਾਉਣਾ ਵੀ ਮਤਲਬ ਹਾਲਾਤਾਂ ਨੂੰ ਦੇਖ ਕੇ ਕਦੇ ਕਦੇ ਐਂ ਲੱਗਦਾ ਸੀਗਾ ਵੀ ਰੱਬ ਵੀ ਸ਼ਾਇਦ ਹੈ ਨਹੀਂ। ਉਸੇ ਵਿਸ਼ੇ ਤੇ ਇਹ ਗਾਣਾ ਮੈਂ ਤੁਹਾਨੂੰ ਸੁਣਾਉਣਾ। ਹੋ ਬੇਈਮਾਨ ਇੱਥੇ ਰੋਟੀ ਖਾਣ ਰੱਜ ਕੇ, ਤੇ ਹੱਕ ਦੀ ਕਮਾਈ ਵਾਲੇ ਭੁੱਖੇ ਸੌਂਦੇ ਨੇ। ਸ਼ਰੇਆਮ ਘੁੰਮਦੇ ਜੋ ਚਿੱਟਾ ਵੇਚਦੇ, ਤੇ ਰੋਕ ਲਾਉਣ ਵਾਲਿਆਂ ਤੇ ਕੇਸ ਪੈਂਦੇ ਨੇ। ਸ਼ਰੇਆਮ ਘੁੰਮਦੇ ਕੀ ਚਿੱਟਾ ਵੇਚ ਕੇ, ਓਏ ਰੋਕ ਲਾਉਣ ਵਾਲਿਆਂ ਤੇ ਕੇਸ ਪੈਂਦੇ ਨੇ।
ਝੂਠੇ ਇੱਥੇ ਦੇਖੇ ਖਿੜ ਖਿੜ ਹੱਸਦੇ, ਤੇ ਸੱਚੇ ਸੁੱਚੇ ਬੰਦੇ ਨਿੱਤ ਜਾਂਦੇ ਐ ਰੋਈ। ਹੋ ਕਦੇ ਕਦੇ ਮੇਰਾ ਸਾਲਾ ਏ ਲੱਗਦਾ ਆ ਰੱਬ ਰੁੱਬ ਨਾਂ ਦੀ ਵੀ ਚੀਜ਼ ਨੀ ਕੋਈ। ਹੋ ਕਦੇ ਕਦੇ ਸੱਚੀ ਮੈਨੂੰ ਐ ਲੱਗਦਾ ਰੱਬ ਰੁੱਬ ਨਾਂ ਦੀ ਵੀ ਚੀਜ਼ ਨੀ ਕੋਈ। ਗੁਰੂ ਦੀਆਂ ਸੌਹਾਂ ਕਈ ਖਾ ਗਏ ਝੂਠੀਆਂ, ਅੱਜ ਤੱਕ ਕਾਸ ਤੋਂ ਨੀ ਕੋਹੜ ਚੱਲਿਆ। ਹੋ ਖੇਡ ਗਏ ਜੋ ਸਾਡੇ ਜਜ਼ਬਾਤਾਂ ਨਾਲ ਸੀ, ਕਾਸ ਤੋਂ ਨੀ ਧਰਤੀ ਅੰਬਰ ਹੱਲਿਆ। ਖੇਡ ਗਏ ਜੋ ਸਾਡੇ ਜਜ਼ਬਾਤਾਂ ਨਾਲ ਵੀ, ਕਾਸ ਤੋਂ ਨੀ ਧਰਤੀ ਅੰਬਰ ਹੱਲਿਆ। ਹੱਕ ਮਾੜਾ ਖਾਣਾ ਕਿਸੇ ਵੀ ਗਰੀਬ ਦਾ, ਇਹ ਕਹਿਣ ਦੀਆਂ ਗੱਲਾਂ ਉਹਨੂੰ ਮਿਲੇ ਨਾ ਟੋਈ। ਹੋ ਕਦੇ ਕਦੇ ਸੱਚੀ ਮੈਨੂੰ ਐ ਲੱਗਦਾ ਆ ਰੱਬ ਰੁੱਬ ਨਾਂ ਦੀ ਵੀ ਚੀਜ਼ ਨੀ ਕੋਈ। ਕਦੇ ਕਦੇ ਸੱਚੀ ਮੈਨੂੰ ਐ ਲੱਗਦਾ ਆ ਰੱਬ ਰੁੱਬ ਨਾਂ ਦੀ ਵੀ ਚੀਜ਼ ਨੀ ਕੋਈ। ਉਹ ਥਾਂ ਥਾਂ ਪੰਜਾਬ ਵਿੱਚ ਡੇਰੇ ਖੁੱਲ ਗਏ, ਬੱਚੀਆਂ ਨਾ ਬੜੀਆਂ ਨਾ ਰੇਪ ਹੁੰਦੇ ਐ। ਅੱਜ ਤੱਕ ਕਿਉਂ ਨੀ ਇਨਸਾਫ ਮਿਲਿਆ, ਦੱਸੋ ਕਾਹਤੋਂ ਬੰਦ ਉਹ ਕੇਸ ਹੁੰਦੇ ਐ। ਥਾਂ ਥਾਂ ਪੰਜਾਬ ਵਿੱਚ ਡੇਰੇ ਖੁੱਲ ਗਏ, ਬੱਚੀਆਂ ਨਾ ਬੜੀਆਂ ਨਾ ਰੇਪ ਹੁੰਦੇ ਐ। ਹੋ ਦੱਸੋ ਕਾਹਤੋਂ ਮਿਲਿਆ ਇਨਸਾਫ ਨੀ, ਕਿਹੜੀ ਗੱਲੋਂ ਬੰਦ ਉਹ ਕੇਸ ਹੋ ਗਏ। ਕਾਲੇ ਮੋੜਾ ਧੜਾ ਧੜ ਝੂਠ ਵਿਕਦਾ, ਓਏ ਕਾਲੇ ਮੋੜਾ ਧੜਾ ਧੜ ਝੂਠ ਵਿਕਦਾ, ਸੱਚ ਬੋਲਣੇ ਦੀ ਬਹੁਤੀ ਲੋੜ ਨੀ ਕੋਈ। ਹੋ ਕਦੇ ਕਦੇ ਸੱਚੀ ਮੈਨੂੰ ਐ ਲੱਗਦਾ ਆ ਰੱਬ ਰੁੱਬ ਨਾਂ ਦੀ ਵੀ ਚੀਜ਼ ਨੀ ਕੋਈ। ਕਦੇ ਕਦੇ ਸੱਚੀ ਮੈਨੂੰ ਐ ਲੱਗਦਾ ਆ ਰੱਬ ਰੁੱਬ ਨਾਂ ਦੀ ਵੀ ਚੀਜ਼ ਨੀ ਕੋਈ। ਆ ਰੱਬ ਰੁੱਬ ਨਾਂ ਦੀ ਵੀ ਚੀਜ਼ ਨੀ ਕੋਈ। ਸੋ ਸਤਿ ਸ੍ਰੀ ਅਕਾਲ। ਗਾਣਾ ਤੁਹਾਨੂੰ ਕਿਵੇਂ ਲੱਗਿਆ ਬਈ, ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਸੋ ਇੱਕ ਮੇਰੀ ਬੇਨਤੀ ਆ ਜਿਹੜੀ ਮੈਂ ਪਹਿਲਾਂ ਵੀ ਤੁਹਾਨੂੰ ਕਰਤੀ ਹੈ ਨਾ, ਤੇ ਗਾਣਾ ਬਾਈ ਕਿਸੇ ਦੀ ਕੋਈ ਫਰਮਾਇਸ਼ ਹੋਵੇ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਪੂਰੀ ਕਰਨ ਦੀ। ਥੋੜ੍ਹਾ ਜਿਹਾ ਟਾਈਮ ਲੱਗ ਸਕਦਾ, ਜਿਵੇਂ ਉਹ ਭਰਾ ਨੇ ਮੈਨੂੰ ਉਹਦੇ ਕਿਹਾ ਸੀ ਬਾਈ ਪੰਜਾਬ ਤੇ ਸ਼ੇਰ, ਸ਼ਾਇਦ ਸੁਣ ਲਿਆ ਹੋਣਾ, ਜੇ ਨਹੀਂ ਸੁਣ ਲਿਆ ਮੈਂ ਦੁਬਾਰਾ ਵੀ ਬਾਈ ਬੋਲ ਦਿੰਦਾ ਸਿਰਫ ਤੇਰੇ ਲਈ, ਕਿਉਂਕਿ ਜਿਵੇਂ ਕਹਿੰਦੇ ਹੁੰਦੇ ਜਿਹੜਾ ਸਰੋਤੇ ਹੁੰਦੇ ਆ ਬੰਦੇ ਨੂੰ ਕਲਾਕਾਰ ਬਣਾਉਣ ਵਾਲੇ ਉਹੀ ਹੁੰਦੇ ਆ। ਜਦੋਂ ਉਹ ਸਪੋਰਟ ਕਰਦੇ ਆ ਬੰਦਾ ਹੌਲੀ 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 ਇੱਕ ਇੱਕ ਪੌੜੀ ਕਰਕੇ ਤਾਂ ਚੜ੍ਹਦਾ। ਤੇ ਇੱਕ ਆਪਾਂ ਗੱਲ ਹੋਰ ਕਰਾਂਗੇ, ਮਹਿਕ ਪੰਡੋਰੀ ਤੁਸੀਂ ਸੁਣਿਆ ਹੋਊ ਨਾਂ ਹਨਾ, ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਮੈਂ ਭਰਾ ਨੂੰ ਸ਼ੇਰ ਦੁਬਾਰਾ ਸੁਣਾ ਦਿਆਂ ਕਿ ਲੱਖ ਇਸ ਪਰਦੇਸਾਂ ਵਿੱਚ ਏਸੀ ਕਮਰਿਆਂ 'ਚ ਰਹਿੰਦੇ ਹਾਂ, ਪਿੱਪਲਾਂ ਤੇ ਬੋਹੜਾਂ ਵਾਲੀ ਛਾਂ ਯਾਦ ਆਉਂਦੀ ਹੈ ਕਿ ਕੌਫੀ ਪੀਣ ਬੈਠੀਏ ਜਦੋਂ ਕਿਸੇ ਕੈਫੇ ਉੱਤੇ, ਗੁੜ ਦੀ ਬਣਾਈ ਸਾਨੂੰ ਚਾਹ ਯਾਦ ਆਉਂਦੀ ਹੈ। ਓਏ ਪੁੱਛਦਾ ਨਹੀਂ ਕੋਈ ਇੱਥੇ ਰੋਟੀ ਖਾਧੀ ਕਿ ਜੇ ਖਾਧੀ ਪੁੱਤ, ਸੱਚੀ ਮੈਨੂੰ ਮੇਰੀ ਉਦੋਂ ਮਾਂ ਯਾਦ ਆਉਂਦੀ ਹੈ। ਤੇ ਬਾਕੀ ਇਹ ਗਾਣਾ ਬਈ, ਮੈਂ ਪੂਰਾ ਗਾਣਾ ਤੁਹਾਨੂੰ ਸੁਣਾਉਂਗਾ ਜਲਦੀ, ਕਿਉਂਕਿ ਲਿਖਿਆ ਥੋੜ੍ਹੇ ਦਿਨ ਹੋਏ ਆ, ਉਹਨੂੰ ਸੋਧਣਾ ਵੀ ਪੈਂਦਾ ਹੈ ਨਾ, ਫਿਰ ਯਾਦ ਕਰਨਾ ਪੈਂਦਾ, ਫਿਰ ਥੋੜ੍ਹਾ ਜਿਹਾ ਸੁਣਾਉਣ 'ਚ ਵੀ ਸਵਾਦ ਆਉਂਦਾ। ਜਦੋਂ ਵਿੱਚ ਕੋਈ ਲਫ਼ਜ਼ ਭੁੱਲ ਜਾਈਏ ਉਹ ਫਿਰ ਸਵਾਦ ਜਿਹਾ ਨਹੀਂ ਆਉਂਦਾ ਹੈ ਨਾ। ਸੋ ਬਹੁਤ ਜਲਦੀ ਸੁਣਾਉਂਗਾ ਬਾਈ। ਤੇ ਇੱਕ ਆਪਾਂ ਗੱਲ ਕਰਦੇ ਸੀ ਮਹਿਕ ਪੰਡੋਰੀ, ਜਿਹੜਾ ਇੱਕ ਬੱਚਾ ਹੀ ਕਹਿ ਲਓ ਉਹਨੂੰ ਹੈ ਨਾ, ਵੀ ਹੈਂਡੀਕੈਪਟ ਵੀ ਹੈ ਸ਼ਾਇਦ, ਉਹਦੇ ਪੈਰ ਠੀਕ ਨਹੀਂ ਹੈਗੇ। ਲੋਕ ਨਾ ਜਿਹੜੇ, ਵੈਸੇ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਕਲਾਕਾਰ ਹੁੰਦਾ ਹੈ, ਹੈ ਤਾਂ ਆਪੋ ਆਪਣੀ ਸੋਚ ਹੈ। ਕਲਾਕਾਰ ਦਾ ਮਤਲਬ ਹੁੰਦਾ ਜਾਂ ਕੋਈ ਸ਼ਾਇਰੀ ਲਿਖਦਾ, ਕੋਈ ਗਾਣਾ ਲਿਖਦਾ, ਕਵਿਸ਼ਰੀ ਲਿਖਦਾ, ਧਾਰਮਿਕ ਚੀਜ਼ ਲਿਖਦਾ, ਕੁਛ ਵੀ ਲਿਖਦਾ, ਉਹ ਲੋਕਾਂ ਨੂੰ ਮਨੋਰੰਜਨ ਵਾਸਤੇ ਹੁੰਦਾ। ਪਰ ਹੁਣ ਤੁਸੀਂ ਸ਼ਾਇਰੀਆਂ 'ਚ ਦੇਖਿਆ ਹਨਾ ਵੀ ਗਾਲਾਂ ਕੱਢਦੇ ਆ ਇੱਕ ਦੂਜੇ ਨੂੰ, ਫਲਾਨਿਆਂ ਟਾਈਮ ਪਾ ਲਾ, ਧਿਉਂਕਾ ਟਾਈਮ ਪਾ ਲਾ। ਅੱਛਾ, ਉਹ ਮਹਿਕ ਪੰਡੋਰੀ ਨੇ ਕੋਈ ਜੱਸ ਗਰੇਵਾਲ ਧਾਲੀਵਾਲ ਸ਼ਾਇਦ ਮੁੰਡਾ ਕਲਾਕਾਰ ਹੈ ਉਹ, ਉਹਨੂੰ ਪਤਾ ਨਹੀਂ ਕੋਈ ਰਿਪਲਾਈ ਦੇਤਾ ਉਹਨੇ, ਉੱਥੋਂ ਮੁੰਡੇ ਆ ਕੇ ਉਹਨੂੰ ਉਹਦੀ ਕੁੱਟਮਾਰ ਕਰੀ। ਉਹ ਮੈਂ ਦੇਖਿਆ ਥੋੜ੍ਹਾ ਜਿਹਾ ਲਫ਼ਜ਼ ਵੀ ਬਹੁਤ ਗੰਦੇ ਬੋਲਦਾ ਸੀ ਉਹ ਜਿਹੜਾ ਬੱਚਾ। ਚਲੋ ਉਹ ਗੱਲ ਕਿੱਥੋਂ ਕਿੱਥੋਂ ਉੱਠੀ ਤੇ ਗੱਲ ਉਹਦਾ ਕਾ ਸਿੱਟਾ ਕੀ ਨਿਕਲਿਆ, ਗੱਲ ਕਰਨ ਦਾ ਮਤਲਬ ਇਹ ਆ, ਦੋ ਨੌਜਵਾਨਾਂ ਦਾ ਜੇ ਕਤਲ ਹੋ ਗਏ, ਤੁਸੀਂ ਦੇਖੀਆਂ ਹੋਣਗੀਆਂ ਨਿਊਜ਼ਾਂ। ਇੱਕ ਮੁੰਡਾ ਸੀਗਾ ਸਮਰਵੀਰ, ਇੱਕ ਸ਼ਾਇਦ ਸ਼ੁਭ ਸ਼ੁਭਵੀਰ ਸੀ, ਪਤਾ ਨਹੀਂ ਇਹੋ ਜਿਹਾ ਕੁਛ ਨਾਂ ਸੀ। ਇੱਕ ਮੁੰਡਾ ਉੱਨੀ ਸਾਲ ਦਾ ਸੀ, ਇੱਕ ਮੇਰੇ ਖਿਆਲ ਬਾਈ ਸਾਲਾਂ ਦਾ ਸੀ। ਉਹ ਜਦੋਂ ਉਹਨੂੰ ਕੁੱਟ ਗਏ, ਪਤਾ ਨਹੀਂ ਹੋਰ ਕਿਤੇ ਜਾਂਦੇ ਸੀ, ਗੱਡੀਆਂ ਆ ਗਈਆਂ, ਉਹ ਦੋ ਮੁੰਡੇ ਮਰ ਗਏ। ਕਿੱਡੀ ਕੁ ਗੱਲ ਸੀ ਇਹ, ਤੁਸੀਂ ਦੇ ਤੁਸੀਂ ਸੋਚ ਕੇ ਦੇਖਿਓ ਇਹ ਵੀ ਇੱਕ ਕਲਾਕਾਰ ਆ, ਮੈਨੂੰ ਕਈ ਵਾਰੀ ਮਾੜਾ ਵੀ ਬੋਲ ਜਾਂਦੇ ਆ ਲੋਕ ਵਿੱਚ। ਜਿਹੜਾ ਕਲਾਕਾਰ ਹੁੰਦਾ ਉਹਨੂੰ ਸਭ ਤੋਂ ਵੱਧ ਤਾਂ ਨਿਮਰਤਾ ਰੱਖਣੀ ਪੈਂਦੀ ਹੈ। ਕੋਈ ਵੀ ਭਰਾ ਹੋ ਸਕਦਾ, ਕੋਈ ਕਲਾਕਾਰ ਤਾਂ ਸਾਰੀ ਉਮਰ ਨਹੀਂ ਬਣਦਾ। ਜੇ ਮੈਂ ਆਪਦੇ ਆਪ ਨੂੰ ਤੁਹਾਨੂੰ ਕਹਾਂ ਕਿ ਮੈਂ ਮੈਨੂੰ ਤਾਂ ਬਾਹਲੀ ਜਾਣਕਾਰੀ ਆ, ਹੋ ਸਕਦਾ ਮੇਰਾ ਸੁਰ ਵਿੰਗਾ ਟੇਢਾ ਹੋ ਜਾਂਦਾ ਹੋਵੇ, ਕਿਉਂਕਿ ਇਹ ਬੰਦਾ ਹੌਲੀ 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 ਲੋਕ ਦੱਸਦੇ ਹੁੰਦੇ ਆ ਵੀ ਤੂੰ ਇੱਥੇ ਗਲਤ ਹੈ ਬਈ, ਇੱਥੇ ਤੂੰ ਸਹੀ ਹੈ, ਫਿਰ ਉਹ ਬੰਦਾ ਸਿੱਖਦਾ, ਉਹ ਆਪਦੇ ਆਪ ਨੂੰ ਵਾਚਦਾ ਵੀ ਮੈਂ ਕਿੱਥੇ ਗਲਤ ਆ। ਉਹ ਇਹਨਾਂ ਨੇ ਸ਼ਾਇਰੀ ਨੂੰ ਹੋਰ ਹੀ ਰੰਗ ਦੇਤਾ ਕੁਛ, ਵੀ ਇੱਕ ਦੂਜੇ ਨੂੰ ਗਾਲਾਂ ਕੱਢਣੀਆਂ ਹਨਾ, ਰਿਪਲਾਈ। ਜਿਵੇਂ ਹੁਣ ਮੇਰੇ ਤੇ ਫੇਸਬੁੱਕ ਤੇ ਕਈ ਮੈਨੂੰ ਬੋਲ ਜਾਂਦੇ ਆ, ਮੈਂ ਕਦੇ ਵੀ ਕਿਸੇ ਦਾ ਰਿਪਲਾਈ ਨਹੀਂ ਕਰਦਾ, ਨਾ ਜ਼ਿੰਦਗੀ 'ਚ ਕਰਨਾ। ਕੋਈ ਮੈਨੂੰ ਕਮੈਂਟ 'ਚ ਗਾਲ ਵੀ ਕੱਢ ਜੇ, ਮੈਂ ਕਦੇ ਕਿਸੇ ਦਾ ਰਿਪਲਾਈ ਨਹੀਂ ਕਰਦਾ। ਮੈਂ ਆਪਦੇ ਕੰਮ ਤੇ ਧਿਆਨ ਰੱਖਦਾ। ਮੈਂ ਉਹਨਾਂ ਲੋਕਾਂ ਦਾ ਸਤਿਕਾਰ ਕਰਦਾ ਦਿਲੋਂ ਜਿਹੜੇ ਮੇਰੇ ਮੈਨੂੰ ਸਪੋਰਟ ਕਰਦੇ ਆ। ਸੋ ਮੈਂ ਮਾਫੀ ਚਾਹੁੰਦਾ ਵੀ ਕੌਣ ਆ ਗਈ ਸੀ ਗੈਰ। ਸੋ ਜਿਹੜੇ ਸਪੋਰਟ ਕਰਦੇ ਆ ਹਨਾ, ਵੀ ਆਪਾਂ ਉਹਨਾਂ ਦਾ ਸਤਿਕਾਰ ਕਰੋ। ਜਿਵੇਂ ਹੁਣ ਉਹ ਚਲੋ ਉਹਨਾਂ ਦੀ ਕੋਈ ਬਾਹਲੀ ਵੱਡੀ ਦੁਸ਼ਮਣੀ ਨਹੀਂ ਹੁੰਦੀ। ਜਿਹੜੇ ਕਤਲ ਹੁੰਦੇ ਆ ਨਾ, ਜਿਹੜੇ ਪਹਿਲਾਂ ਜਿਵੇਂ ਹੁਣ ਪੁਰਾਣੇ ਬਜ਼ੁਰਗ ਆ, ਅਸੀਂ ਉਹਨਾਂ ਕੋਲੇ ਬਹਿਨੇ ਆ, ਉਹ ਕਹਿੰਦੇ ਵੀ ਅੱਗੇ ਕਤਲ ਸਾਲੀ ਸਬੱਬੀ ਹੁੰਦਾ ਕਿਤੇ ਜੇ ਹੋ ਵੀ ਜਾਂਦਾ ਹੁੰਦਾ ਕਾਹਦੇ ਵਾਸਤੇ, ਜਾਂ ਤਾਂ ਕੋਈ ਵੀ ਕਿਸੇ ਨੇ ਕਿਸੇ ਦੀ ਜ਼ਮੀਨ ਨੱਪ ਲਈ, ਜਿਵੇਂ ਕੋਈ ਕੁੜੀ ਵਿਆਹਤੀ ਉਹਦੇ ਭਰਾ ਨਹੀਂ, ਉੱਥੇ ਉਹਦੀ ਜ਼ਮੀਨ ਕਿਸੇ ਨੇ ਨੱਪ ਲਈ, ਉੱਥੇ ਲੜਾਈ ਹੋ ਗਈ, ਉੱਥੇ ਕਤਲ ਹੋ ਗਿਆ। ਜਾਂ ਕਿਸੇ ਔਰਤ ਨੂੰ ਕਿਸੇ ਨੇ ਕੁਛ ਕਹਿਤਾ ਪਰਾਏ ਮਰਦ ਨੇ, ਉਦੋਂ ਕਤਲ ਹੁੰਦੇ। ਤੇ ਹੁਣ ਤਾਂ ਯਾਰ ਉਹੀ ਕੁੱਤੇ ਬਿੱਲਿਆਂ ਵਾਂਗੂ ਬੰਦਿਆਂ ਨੂੰ ਮਾਰੀ ਜਾਂਦੇ ਆ, ਮੈਂ ਕਮਾਲ ਮੰਨਦਾ। ਹੁਣ ਉਹ ਮੁੰਡਾ ਸ਼ਾਇਰੀ ਬੋਲਦਾ ਸੀ, ਉਹਨੇ ਕਿਸੇ ਨੂੰ ਮਾੜਾ ਕਹਿਤਾ, ਉਹਨੇ ਕਹਿਤਾ, ਉਹ ਲੜ ਪਏ, ਟਾਈਮ ਪਾ ਲਿਆ। ਵੀ ਐਡੀ ਤੁਹਾਡੀ ਕਾਹਦੀ ਦੁਸ਼ਮਣੀ ਆ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ। ਜੇ ਤੁਹਾਨੂੰ ਮੰਨ ਲਓ ਮੈਨੂੰ ਕੋਈ ਬੋਲ ਜਾਂਦਾ, ਮੈਂ ਕਦੇ ਨਹੀਂ ਕਿਸੇ ਨੂੰ ਕਿਹਾ ਵੀ ਜਾ ਯਾਰ ਉੱਥੇ ਟਾਈਮ ਪਾ ਲਾ। ਜਿਹੜਾ ਜਿਹਦੇ ਕੋਲੇ ਜਿਹੋ ਜਿਹਾ ਕੁਝ ਹੁੰਦਾ ਉਹ ਬੋਲ ਜਾਂਦਾ। ਸੋ ਮੇਰੀ ਤਾਂ ਕਲਾਕਾਰ ਭਰਾਵਾਂ ਨੂੰ ਬੇਨਤੀ ਆ ਜਿਹੜੇ ਇਸ ਲਾਈਨ 'ਚ ਆ, ਮੇਰੇ ਵਾਲੀ 'ਚ ਹਨਾ, ਵੀ ਨਿਮਰਤਾ ਰੱਖੋ, ਕੋਸ਼ਿਸ਼ ਇਹ ਕਰੋ ਕਿ ਆਪਾਂ ਲੋਕਾਂ ਨੂੰ ਜੋੜੀਏ ਆਪਣਿਆਂ ਨੂੰ, ਨਾ ਕਿ ਤੋੜੀਏ। ਬਹਿਸ ਵੈਰ ਵਿਰੋਧ, ਉਹ ਹੁਣ ਉਹ ਘਰ ਕਿਸੇ ਦਾ ਪੱਟਿਆ ਗਿਆ, ਕਿਸੇ ਦਾ ਹੋਰ ਤਾਂ ਕੁਝ ਨਹੀਂ ਗਿਆ। ਉਹ ਮੈਂ ਦੇਖਿਆ ਸੀਗਾ ਸ਼ਹਿਜ਼ਾਦ ਭੱਟੀ ਹੈ ਜਿਹੜਾ ਪਾਕਿਸਤਾਨ ਵਾਲਾ ਮੁੰਡਾ, ਉਹ ਵੀ ਬੋਲੀ ਜਾਂਦਾ ਸੀ। ਉਹ ਹੁਣ ਗੱਲ ਬਾਹਲੀ ਗਾਹਾਂ ਵੱਧ ਗਈ, ਪਤਾ ਨਹੀਂ ਹੋਰ ਵੀ ਕੀ ਨੁਕਸਾਨ ਹੋਊਗਾ। ਉਹ ਹੈ ਤਾਂ ਜਵਾਕ ਕਿਹਦੇ ਆ, ਜਿਹੜਾ ਮਹਿਕ ਭੰਡੋਰੀ ਆ ਉਹ ਵੀ ਆਪਣੇ ਹੀ ਹੈ, ਜਿਹੜੇ ਵਿਚਾਰੇ ਦੁਨੀਆ ਤੋਂ ਤੁਰ ਗਏ ਉਹ ਵੀ ਆਪਣੇ ਹੀ ਹੈ। ਅੱਛਾ ਵਜ੍ਹਾ ਕੀ? ਕੁਛ ਵੀ ਨਹੀਂ ਵਜ੍ਹਾ ਯਾਰ, ਐਵੇਂ ਮਾੜੀ ਜੀ ਗੱਲ ਪਿੱਛੇ ਤੁਸੀਂ ਕੋਸ਼ਿਸ਼ ਇਹ ਕਰੋ ਚੰਗੀ ਚੀਜ਼ ਸੁਣਾਓ ਲੋਕਾਂ ਨੂੰ। ਚਲੋ ਵੀ ਲੋਕ ਥੋੜ੍ਹਾ ਜਿਹਾ ਚੱਕਵਾਂ ਸੁਣਦੇ ਆ, ਉਹੋ ਜਿਹਾ ਵੀ ਲਿਖਿਆ ਜਾ ਸਕਦਾ, ਗਾਇਆ ਜਾ ਸਕਦਾ, ਸ਼ਾਇਰੀ ਬੋਲੀ ਜਾ ਸਕਦੀ ਹੈ, ਪਰ ਜਿਹੜਾ ਮਾਰ ਮਰਾਈ ਤੱਕ ਕੰਮ ਪਹੁੰਚ ਜਾਂਦਾ ਇਹ ਬਹੁਤ ਮਾੜੀ ਗੱਲ ਹੈ। ਬਹੁਤ ਬੁਰਾ ਲੱਗਿਆ ਬਈ ਮੈਨੂੰ ਇਹ ਦੇਖ ਕੇ। ਮੈਂ ਕੱਲ੍ਹ ਵੀ ਬੈਠਾ ਸੋਚੀ ਗਿਆ ਕਿ ਯਾਰ ਇੱਕ ਬੰਦੇ ਨੇ ਸ਼ਾਇਰੀ ਬੋਲਤੀ, ਉਹਨੇ ਉਹ 'ਤੇ ਬੋਲਤੀ, ਉਹਨੇ ਉਹ 'ਤੇ ਬੋਲਤੀ, ਉਹਨਾਂ ਨੇ ਟਾਈਮ ਪਾ ਲਿਆ, ਉਹ ਉਹਨੂੰ ਕੁੱਟ ਕੇ ਮਗਰੋਂ ਦੁਬਾਰੇ ਫੇਰ ਕਿਤੇ ਲੜਾਈ ਹੋਈ, ਉਹਦੇ 'ਚੋਂ ਮੁੰਡੇ ਮਾਰੇ ਗਏ ਦੋ। ਉਹ ਕਿਸੇ ਦਾ ਘਰ ਤਾਂ ਉੱਜੜ ਗਿਆ ਨਾ। ਉਹਨਾਂ ਉਹ ਮੁੰਡਿਆਂ ਨੇ ਜਿਹੜੇ ਦੋ ਜਿਨ੍ਹਾਂ ਦੀ ਡੈਥ ਹੋਈ ਹੈ ਬਾਈ, ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ। ਤੁਸੀਂ ਮੁੰਡੇ ਦੇਖਿਓ, ਉਹ ਪੱਗਾਂ ਬੰਨੀਆਂ, ਬਾਹਲੇ ਸੋਹਣੇ ਨੌਜਵਾਨ ਹੈ ਤੇ ਮੁੱਛਾਂ ਹਜੇ ਫੁੱਟਦੀਆਂ ਸੀ ਉਹਨਾਂ ਦੇ, ਤੇ ਉਹਨਾਂ ਦਾ ਘਰ ਖਰਾਬ ਹੋ ਗਿਆ ਬਾਈ। ਆਪਣਾ ਆਪਾਂ ਉਹ ਇਹੋ ਜਿਹਾ ਕੰਮ ਤਾਂ ਆਪਾਂ ਕਰੋ ਹੀ ਨਾ ਯਾਰ ਵੀ ਕਿਸੇ ਦਾ ਕੋਈ ਧੀ ਪੁੱਤ ਚਲਿਆ ਜਾਵੇ। ਕੋਸ਼ਿਸ਼ ਇਹ ਕਰੋ ਨਸ਼ਿਆਂ 'ਤੇ ਹੈ, ਨਸ਼ਿਆਂ 'ਤੇ ਗਾ ਦਿਓ ਵੀ ਯਾਰ ਚਿੱਟਾ ਬਾਈ ਛੱਡ ਦਿਓ, ਵਧੀਆ ਆਪਦੀ ਜ਼ਿੰਦਗੀ ਜਿਓ ਹੈ ਨਾ। ਬਥੇਰੇ ਵਿਸ਼ੇ ਹੈ, ਕੋਈ ਜ਼ਰੂਰੀ ਤਾਂ ਨਹੀਂ ਵੀ ਆਪਾਂ ਬੈਲ ਪੁਣੇ ਵਾਲਾ ਠਾਹ ਇੱਧਰ ਹੋਏ ਠਾਹ ਉੱਧਰ। ਚਲੋ ਲੋਕ ਚਾਹੇ ਸੁਣਦੇ ਵੀ ਹੈ, ਪਰ ਜੇ ਲੋਕਾਂ ਨੂੰ ਆਪਾਂ ਕਹੀਏ ਵੀ ਜੇ ਸੁਣਦੇ ਆਪਾਂ ਹੋਰ ਵੀ ਹੋਰ ਗਾਈ ਚੱਲੀਏ ਤਾਂ ਉਹ ਲੋਕ ਜਿਹੜੀ ਨੌਜਵਾਨੀ ਹੈ ਉਹ ਹੋਰ ਭੜਕ ਜਾਂਦੀ ਹੈ ਹਨਾ। ਸੋ ਉਹਨਾਂ ਨੂੰ ਸਿੱਧੇ ਰਾਹ 'ਤੇ ਲਿਆਉਣ ਦੀ ਕੋਸ਼ਿਸ਼ ਕਰੋ ਯਾਰ ਵੀ ਨੁਕਸਾਨ ਹੋ ਗਿਆ ਬਹੁਤ ਵੱਡਾ। ਮੇਰਾ ਭਾਣਜਾ ਸੀ ਇੱਕੋ ਹੀ, ਉਹਦੀ ਡੈਥ ਹੋਈ ਹੈ, ਦੋ ਸਾਲ ਹੋ ਗਏ, ਸਾਨੂੰ ਪਤਾ ਸੀ ਉਹ ਦਰਦ ਝੱਲਿਆ, ਵੀਹ ਇੱਕੀ ਸਾਲਾਂ ਦਾ ਸੀ ਉਹ। ਸੋ ਐਡੀ ਐਡਾ ਤਾਂ ਕੋਈ ਵੈਰ ਨਹੀਂ ਹੁੰਦਾ ਯਾਰ ਵੀ ਜਿਹੜਾ ਆਪਾਂ ਕਤਲਾਂ ਤੱਕ ਗੱਲ ਪਹੁੰਚ ਗਈ।
ਸਿਰਫ ਇੱਕ ਸ਼ਾਇਰੀ ਕਰਕੇ। ਚਲੋ ਕੋਈ ਬਾਹਲੀ ਵੱਡੀ ਕੋਈ ਅਣਖ ਦੀ ਗੱਲ ਹੁੰਦੀ ਹੈ, ਕੋਈ ਜ਼ਮੀਨ ਜਾਇਦਾਦ ਦੀ ਗੱਲ ਹੁੰਦੀ ਹੈ, ਉੱਥੇ ਕੁਝ ਹੋ ਜੇ ਆਪਾਂ ਮੰਨ ਵੀ ਲੱਗੇ ਵੀ ਯਾਰ ਯਾਰ ਉਹ ਜਿਹੜੇ ਮਰ ਗਏ ਉਹ ਧੱਕਾ ਕਰਦੇ, ਉਹਦਾ ਗੱਲ ਹੀ ਕੁਝ ਨਹੀਂ ਸੀ ਯਾਰ। ਸੋ ਮੇਰੀ ਬੇਨਤੀ ਭਰਾਵੋ ਹੱਥ ਬੰਨ੍ਹ ਕੇ ਲੋਕਾਂ ਨੂੰ ਵੀ ਹੈ ਜਿਹੜੇ ਤੁਸੀਂ ਸੁਣਨ ਵਾਲੇ ਹੋ ਕਿ ਚੰਗੀ ਚੀਜ਼ ਸੁਣੋ ਯਾਰ, ਕੋਸ਼ਿਸ਼ ਇਹ ਕਰੋ ਤੁਹਾਡਾ ਬੱਚਾ ਵੀ ਜੇ ਕੋਈ ਐਦਾਂ ਤੁਹਾਨੂੰ ਲੱਗਦਾ ਵੀ ਇਹ ਅੱਛਾ। ਇੱਕ ਹੁਣ ਪੱਟੂ ਅੱਗੇ ਜਿਹੜੇ ਪਹਿਲਾਂ ਵਾਲੇ ਲੋਕ ਸੀ ਉਹ ਗਾਣਾ ਸੁਣਦੇ, ਇੰਜੋਏ ਕਰਦੇ, ਉਹਨੂੰ ਉੱਥੇ ਹੀ ਛੱਡ ਦਿੰਦੇ। ਹੁਣ ਆਪ ਜਿਹੜੇ ਆਪਣੇ ਲੋਕ ਹੈ, ਜੇ ਮਾੜੀ ਜਿਹੀ ਕਿਸੇ ਨਾਲ ਕੋਈ ਖਾਰ ਹੈ, ਗਾਣਾ ਲਾ ਕੇ ਸਟੋਰੀ ਤੇ ਮਤਲਬ ਉਹ ਤੇ ਲਾ ਲਾ ਪਾਉਣਗੇ। ਇਹ ਚੀਜ਼ਾਂ 'ਚ ਯਾਰ ਕੀ ਰੱਖਿਆ ਬਈ, ਚਾਹੇ ਕੋਈ ਮੇਰੇ ਤੇ ਪਾਈ ਜਾਵੇ ਮੈਨੂੰ ਕੋਈ ਮਤਲਬ ਨਹੀਂ, ਕਹੀ ਜਾਣ ਦਿਓ ਕੋਈ ਨਹੀਂ। ਔਰ ਜੇ ਕੋਈ ਬੋਲ ਵੀ ਦੇਊਗਾ ਕੁਛ, ਆਪਾਂ ਹੱਥ ਜੋੜ ਲੈਂਦੇ ਹਾਂ ਵੀ ਬਾਈ ਐਡਾ ਦਾ ਕੋਈ ਆਪਣਾ, ਇਹ ਆਪਣੀ ਕਾਹਦੀ ਲੜਾਈ ਹੈ ਕਲਾਕਾਰੀ ਪਿੱਛੇ, ਇਹ ਕੋਈ ਲੜਾਈ ਨਹੀਂ ਮੰਨਦਾ ਮੈਂ। ਜਿਹੜੇ ਨਵੇਂ ਮੁੰਡੇ ਆ ਵਿਚਾਰੇ ਉਹ, ਬਸ ਮੇਰੀ ਲੋਕਾਂ ਨੂੰ ਅਪੀਲ ਆ ਭਰਾਵੋ ਕਿ ਚੰਗੀ ਚੀਜ਼ ਸੁਣੋ। ਤੁਸੀਂ ਕੋਈ ਰੋਮਾਂਟਿਕ ਚੀਜ਼ ਕਹਿ ਦਿਓ ਅਗਲੇ ਨੂੰ ਵੀ ਯਾਰ ਸੁਣਾ। ਹੁਣ ਬਥੇਰੇ ਮੁੰਡਿਆਂ ਦੇ ਜਿਹੜੇ ਥੋੜ੍ਹਾ ਜਿਹਾ ਉਮਰ 'ਚ ਵੱਡੇ ਹੋ ਗਏ, ਲਵ ਸਟੋਰੀ ਤਕਰੀਬਨ ਹਰੇਕ ਦੀ ਹੁੰਦੀ ਹੈ, ਹੈ ਨਾ, ਟੁੱਟ ਵੀ ਜਾਂਦੀ ਹੈ, ਇਹ ਵੀ ਮੈਨੂੰ ਪਤਾ ਹੈ ਕਿ ਪਾਰ ਨਹੀਂ ਚੜ੍ਹਦੀ। ਸੋ ਉਹੋ ਜਿਹਾ ਕੋਈ ਗਾਣਾ ਸੁਣ ਲਓ। ਸੋ ਮੇਰੀ ਬੇਨਤੀ ਲੋਕਾਂ ਨੂੰ ਵੀ ਹੈ ਬਾਈ ਕਿ ਇਹ ਬਹੁਤ ਨੁਕਸਾਨ ਹੁੰਦਾ, ਹੋ ਹੀ ਗਿਆ ਨੁਕਸਾਨ, ਹੈ ਨਾ। ਦੋ ਜਵਾਕ ਕਿਸੇ ਦੇ ਘਰੋਂ ਚਲੇ ਗਏ ਯਾਰ, ਉਹਨਾਂ ਨੂੰ ਕੀ ਸ਼ਾਇਰੀਆਂ ਤਾਰਨਗੀਆਂ ਤੇ ਕੀ ਉਹਨਾਂ ਨੂੰ ਗਾਣੇ ਤਾਰਨਗੇ। ਉਹ ਵਿਚਾਰੇ ਐਵੇਂ ਜਿਵੇਂ ਕਹਿੰਦੇ ਹੁੰਦੇ ਆ ਸਾਨ੍ਹਾਂ ਦੇ ਭੇੜ 'ਚ ਉਹ ਉਹੀ ਰਗੜੇ ਗਏ। ਨਾਲੇ ਉਹਨਾਂ ਦਾ ਕੋਈ ਉਹ ਨਹੀਂ ਸੀ, ਪਤਾ ਨਹੀਂ ਗੱਡੀ 'ਚ ਜਾਂਦੇ ਸੀ, ਫਾਇਰਿੰਗ ਹੋ ਗਈ, ਉਹ ਦੋਨੇ ਮੁੰਡੇ ਵਿਚਾਰੇ ਦੁਨੀਆ ਤੋਂ ਤੁਰ ਗਏ, ਉਹਨਾਂ ਦਾ ਤਾਂ ਘਰ ਉੱਜੜ ਗਿਆ ਬਾਈ। ਸੋ ਮੇਰੀ ਬੇਨਤੀ ਹੈ ਜਿਹੜੇ ਆ ਸ਼ਾਇਰੀਆਂ ਬੋਲਦੇ ਆ ਸਾਰੇ ਭਰਾਵਾਂ ਨੂੰ ਕਿ ਯਾਰ ਤੁਸੀਂ ਪਿਆਰ ਵੰਡੋ, ਚਾਹੇ ਮੂਹਰੋਂ ਤੁਹਾਨੂੰ ਕੋਈ ਨਫ਼ਰਤ ਕਰਦਾ ਪਰ ਤੁਸੀਂ ਪਿਆਰ ਵੰਡੋ। ਐਡਾ ਤਾਂ ਕੋਈ ਪਾਗਲ ਨਹੀਂ ਹੁੰਦਾ ਕਿ ਜੇ ਹੁਣ ਆਪਾਂ ਜੇ ਕਿਸੇ ਨੂੰ ਮੂਹਰੋਂ ਕਹਾਂਗੇ ਵੀ ਹਾਂ ਯਾਰ ਆ ਜਾਓ ਟਾਈਮ ਪਾ ਲਓ, ਤਾਂ ਫਿਰ ਉੱਥੇ ਤਾਂ ਲੜਾਈ ਹੋਊਗੀ, ਪਤਾ ਹੀ ਹੈ। ਜੇ ਤੁਹਾਨੂੰ ਕੋਈ ਕਹਿੰਦਾ ਵੀ ਆ ਚੁੱਪ ਕਰ ਜਾਓ ਯਾਰ, ਸਮਝਦਾਰੀ ਵਰਤੋ ਆਪਦੀ। ਸੋ ਨੁਕਸਾਨ ਤਾਂ ਵੈਸੇ ਹੀ ਪੰਜਾਬ ਦਾ ਬਹੁਤ ਹੋਈ ਜਾਂਦਾ, ਆਪਾਂ ਨੂੰ ਪਤਾ ਹੀ ਹੈ, ਹਨਾ। ਜਾਨੀ ਨੁਕਸਾਨ ਹੈ ਜਿਹੜਾ, ਇਹ ਕਦੇ ਦੁਬਾਰੇ ਇਹਦੀ ਭਰਪਾਈ ਵੀ ਨਹੀਂ ਹੁੰਦੀ ਹੁੰਦੀ। ਸੋ ਲੋਕਾਂ ਨੂੰ ਬੇਨਤੀ ਆ ਬਾਈ ਥੋੜ੍ਹਾ ਜਿਹਾ, ਤੇ ਇੱਕ ਆਪਾਂ ਗਾਣਾ ਪਾਇਆ ਹੈ ਪੈਂਚਰ, ਜ਼ਰੂਰ ਸੁਣਿਓ, ਬਹੁਤ ਘੈਂਟ ਗਾਣਾ ਉਹ। ਉਹ ਸਰਕਾਰਾਂ ਤੇ ਵੀ ਲਾ ਸਕਦੇ ਹੋ ਤੁਸੀਂ, ਜਿਵੇਂ ਤੁਹਾਨੂੰ ਜਿਹੜੇ ਸੁਣ ਕੇ ਪਤਾ ਲੱਗ ਜੂ। ਉਹ ਮੈਂ ਪਾਇਆ ਤਿੰਨ ਵਜੇ ਅੱਜ, ਤੇ ਜ਼ਰੂਰ ਉਹਨੂੰ ਸੁਣਿਓ, ਸ਼ੇਅਰ ਕਰਿਓ ਤੇ ਅੱਗੇ ਵੀ ਆਪਣੇ ਦੋਸਤਾਂ ਮਿੱਤਰਾਂ ਨਾਲ। ਚੈਨਲ ਸਬਸਕ੍ਰਾਈਬ ਜਿਹਨੇ ਨਹੀਂ ਕਰਿਆ ਬਾਈ ਕਰ ਲਿਓ। ਕੱਲ੍ਹ ਨੂੰ ਫੇਰ ਹਾਜ਼ਰੀ ਲਵਾਵਾਂਗੇ ਦਿਨੇ ਦਸ ਸਾਢੇ ਦਸ ਵਜੇ, ਸੋ ਜ਼ਰੂਰ ਸੁਣਿਓ ਕੱਲ੍ਹ ਨੂੰ ਵੀ, ਵਧੀਆ ਤੁਹਾਨੂੰ ਲੋਕ ਤੱਥ ਸੁਣਾਵਾਂਗੇ। ਉਹ ਦੋਸਤ ਮਾੜਾ ਦੁਸ਼ਮਣ ਤੋਂ ਬਈ ਜਿਹੜੇ ਦੇ ਗੱਲ ਪਚਦੀ ਨਹੀਂ। ਦੋਸਤੀ ਤੇ ਹੈ ਜਿਹੜੇ ਅੱਜ ਕੱਲ੍ਹ ਦੇ ਦੋਸਤ ਆ, ਜਿਵੇਂ ਕਹਿ ਲਓ ਹਨਾ ਵੀ ਨਾਲ ਖਾ ਕੇ ਜੜ੍ਹਾਂ ਵੱਢਦੇ ਆ ਉਹ, ਉਹਨਾਂ ਤੇ ਇਹ ਗਾਣਾ ਹੈ। ਸੋ ਕੱਲ੍ਹ ਨੂੰ ਦਸ ਸਾਢੇ ਦਸ ਵਜੇ ਬਾਈ ਜ਼ਰੂਰ ਸੁਣਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਕਿਸੇ ਭਰਾ ਦੀ ਕੋਈ ਫਰਮਾਇਸ਼ ਹੈ ਤਾਂ ਤੁਸੀਂ ਜ਼ਰੂਰ ਕਮੈਂਟਾਂ 'ਚ ਦੱਸ ਦਿਆ ਕਰੋ, ਮੈਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰੂੰਗਾ ਪੂਰੀ ਕਰਨ ਦੀ। ਸੋ ਰੱਬ ਰਾਖਾ ਬਾਈ, ਫੇਰ ਮਿਲਦੇ ਹਾਂ।
ਆਬਾਦ ਰਹੋ, ਖੁਸ਼ ਰਹੋ ਤੇ ਵੈਰ ਵਿਰੋਧ ਛੱਡ ਕੇ ਪਿਆਰ ਵੰਡੋ ਬਾਈ। ਕਦੇ ਵੀ ਆਂਢ ਗੁਆਂਢ 'ਚ ਜਾਂ ਕਿਸੇ ਨਾਲ ਵੀ ਕਦੇ ਕੋਸ਼ਿਸ਼ ਨਾ ਕਰੋ ਵੀ ਆਪਾਂ ਵੈਰ ਪਾਈਏ, ਕਿਉਂਕਿ ਜ਼ਿੰਦਗੀ ਇੱਕ ਮਿਲੀ ਆ ਆਪਾਂ ਨੂੰ, ਇਹਨੂੰ ਆਪਾਂ ਪਿਆਰ ਨਾਲ ਜੀ ਲਈਏ। ਸੁਣੋ, ਚੰਗੀਆਂ ਚੀਜ਼ਾਂ ਸੁਣੋ ਜਿਹੜੀਆਂ ਕਿ ਤੁਹਾਡਾ ਮਾਈਂਡ ਫਰੈਸ਼ ਵੀ ਕਰਨ ਤੇ ਤੁਹਾਨੂੰ ਸੁਣ ਕੇ ਉਹਨਾਂ ਨੂੰ ਸ਼ਾਂਤੀ ਆਵੇ ਵੀ ਯਾਰ ਆਪਾਂ ਆਪਦੀ ਜ਼ਿੰਦਗੀ ਐਂ ਜਿਉਣੀ ਹੈ। ਸੋ ਕੁਛ ਨਹੀਂ ਇਹਨਾਂ 'ਚ ਬੈਲ ਪੁਣਿਆਂ 'ਚ। ਮੈਂ ਜਿਵੇਂ ਇੱਕ ਗਾਣਾ ਮੈਂ ਤੁਹਾਨੂੰ ਕਦੇ ਸੁਣਾਊਂਗਾ ਕਿ ਜਿੱਧਰ ਨੂੰ ਹੋਇਆ ਮੂੰਹ ਚੱਲ ਜੇ, ਆਪਣਾ ਨਹੀਂ ਹੁੰਦਾ ਕੋਈ ਬੰਦੂਕ ਦਾ। ਬੰਦੂਕ ਤੁਸੀਂ ਲਿਆਇਓ, ਲਾਇਸੈਂਸ ਬਣਵਾ ਲਿਓ, ਕੋਲੇ ਰੱਖ ਲਿਓ ਉਹਨੂੰ। ਜੇ ਉਹਦਾ ਮੂੰਹ ਤੁਹਾਡੇ ਬੰਨੀ ਕਰਤਾ ਕਿਸੇ ਨੇ, ਜੇ ਉਹਨੇ ਘੋੜਾ ਦੱਬਤਾ, ਗੋਲੀ ਤੁਹਾਡੇ ਵੀ ਵੱਜੂਗੀ। ਹਥਿਆਰਾਂ ਦਾ ਕਦੇ ਵੀ ਕੋਈ ਆਪਣਾ ਨਹੀਂ ਹੁੰਦਾ। ਸੋ ਇਸ ਕਰਕੇ ਵੀਰੇ ਬੇਨਤੀ ਇਹੀ ਹੈ ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਕਿ ਪਿਆਰ ਵੰਡੋ ਜਿੰਨਾ ਵੀ ਹੋ ਸਕਦਾ। ਸੋ ਬਾਕੀ ਜਿੰਨੇ ਵੀ ਭੈਣ ਭਰਾ ਦੇਖਦੇ ਹੋ ਜਾਂ ਦੇਖੋਗੇ, ਸਾਰਿਆਂ ਦਾ ਧੰਨਵਾਦ, ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ, ਫੇਰ ਹਾਜ਼ਰ ਹੋਵਾਂਗੇ।